ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਗੋਭੀ ਦੀ ਸਬਜ਼ੀ ਬਣਾਉਣ। ਉਹਦੇ ਵਾਸਤੇ ਆਪਾਂ ਗੋਭੀ ਦਾ ਤਾਜ਼ਾ ਫੁੱਲ ਇੱਕ ਲੈ ਲਿਆ ਵਾ ਤੇ ਹੁਣ ਇਹਨੂੰ ਆਪਾਂ ਕੱਟਾਂਗੇ, ਫੇਰ ਲਾਵਾਂਗੇ ਆਪਾਂ ਤੜਕਾ। ਬਹੁਤ ਸੋਹਣਾ ਫੁੱਲ ਗੋਭੀ ਦਾ। ਹੁਣ ਆਪਾਂ ਇਹਦੇ ਛੋਟੇ ਛੋਟੇ ਪੀਸ ਕਰ ਲਾਂਗੇ। ਹਾਂਜੀ, ਆਪਾਂ ਫੁੱਲ ਜਿਹੜੇ ਛੋਟੇ ਕਰ ਲਏ, ਹੁਣ ਇੱਕ ਵਾਰੀ ਚੈੱਕ ਕਰ ਲਾਂਗੇ ਵਿੱਚ ਕੋਈ ਕੀੜਾ ਤਾਂ ਨਹੀਂ ਹੈਗਾ। ਜਿਹੜਾ ਕੋਈ ਆਪਣਾ ਫੁੱਲ ਵੱਡਾ, ਉਹਨੂੰ ਛੋਟਾ ਕਰ ਲਾਂਗੇ। ਲਓ ਜੀ, ਆਪਾਂ ਗੋਭੀ ਜਿਹੜੀ ਲਈ ਕੱਟ ਤੇ ਚੈੱਕ ਵੀ ਕਰ ਲਈ ਆ। ਇਹਨੂੰ ਹੁਣ ਆਪਾਂ ਗਰਮ ਪਾਣੀ ਨਾਲ ਧੋ ਲਾਂਗੇ ਤੇ ਇਹਦੇ ਵਿੱਚ ਆਪਾਂ ਇੱਕ ਦੋ ਆਲੂ ਜਿਹੜਾ ਐਡ ਕਰਾਂਗੇ। ਇਹਦੇ ਵਿੱਚ ਆਲੂ ਜ਼ਰੂਰ ਪੈਂਦਾ, ਆਲੂ ਗੋਭੀ ਸਬਜ਼ੀ ਤਾਂ ਹੀ ਬਣਦੀ ਆ। ਤੇ ਹੁਣ ਇਹਨੂੰ ਆਪਾਂ ਗਰਮ ਪਾਣੀ ਨਾਲ ਧੋ ਲਾਂਗੇ। ਧੋ ਕੇ ਤੇ ਇਹਨੂੰ ਰੱਖ ਦਾਂਗੇ ਤੇ ਇੱਧਰ ਆਪਾਂ ਕੱਟਾਂਗੇ ਹੁਣ ਆਲੂ। ਹਾਂਜੀ, ਗੋਭੀ ਆਪਾਂ ਗਰਮ ਪਾਣੀ ਨਾਲ ਧੋ ਲਈ ਹੈ ਜੀ ਤੇ ਆਪਾਂ ਆਲੂ ਜਿਹੜੇ ਉਹ ਵੀ ਕੱਟ ਲਏ ਆ। ਹਰੀ ਮਿਰਚ, ਅਦਰਕ, ਪਿਆਜ਼, ਲਾਲ ਟਮਾਟਰ। ਇੱਧਰ ਹੁਣ ਆਪਾਂ ਕੜਾਹੀ ਜਿਹੜੀ ਰੱਖ ਦਿੱਤੀ ਉੱਪਰ, ਤੇਲ ਜਿਹੜਾ ਬਿਲਕੁਲ ਆਪਣਾ ਗਰਮ ਹੋ ਗਿਆ ਵਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਅਜਵਾਇਣ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ। ਹੁਣ ਆਪਾਂ ਪਿਆਜ਼ ਜਿਹੜਾ ਵਾ ਉਹ ਆਪਾਂ ਧੋ ਕੇ ਰੱਖ ਲਿਆ ਸੀਗਾ ਤੇ ਹੁਣ ਇਹਦੇ ਵਿੱਚ ਪਾ ਦਾਂਗੇ।
ਹੁਣ ਆਪਾਂ ਲਾਲ ਟਮਾਟਰ ਜਿਹੜਾ ਉਹ ਵੀ ਐਡ ਕਰ ਦਾਂਗੇ। ਹੁਣ ਆਪਾਂ ਬਰੀਕ ਬਰੀਕ ਜਿਹੜੀ ਹਰੀ ਕਟੀ ਮਿਰਚ ਸੀ ਉਹ ਵੀ ਵਿੱਚ ਪਾ ਦਾਂਗੇ, ਨਾਲ ਹੀ ਭੁੱਜ ਜੂਗੀ। ਹੁਣ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਹਲਦੀ ਜਿਹੜੀ ਉਹ ਵੀ ਐਡ ਕਰ ਦਾਂਗੇ। ਹਲਦੀ ਆਪਾਂ ਪਹਿਲਾਂ ਤਾਂ ਪਾ ਦਿੰਦੇ ਹਾਂ ਕਿ ਇਹਦਾ ਕੱਚਾਪਨ ਜਿਹੜਾ ਨਿਕਲ ਜੂਗਾ। ਹੁਣ ਇਹਦੇ ਵਿੱਚ ਆਪਾਂ ਬਾਕੀ ਜਿਹੜੇ ਰਹਿੰਦੇ ਮਸਾਲੇ ਉਹ ਵੀ ਪਾਵਾਂਗੇ। ਲੋ ਜੀ, ਆਪਾਂ ਪਾਤਾ ਮਸਾਲਾ। ਹੁਣ ਆਪਾਂ ਪਾਤਾ ਲੂਣ। ਮਸਾਲੇ ਹੁਣ ਆਪਾਂ ਸਾਰੇ ਜਿਹੜੇ ਵਿੱਚ ਪਾ ਦਿੱਤੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ।
5 ਮਿੰਟ ਵਾਸਤੇ ਆਲੂ ਜਿਹੜੇ ਆਪਾਂ ਭੁੱਜਣ ਦੇਵਾਂਗੇ ਤੇ ਬਾਅਦ ਵਿੱਚ ਆਪਾਂ ਇਹਦੇ ਗੋਭੀ ਪਾ ਦਾਂਗੇ। ਥੋੜ੍ਹੇ ਜਿਹੇ ਆਲੂ ਜਦੋਂ ਆਪਣੇ ਪੱਕ ਜਾਣਗੇ ਤੇ ਇਹਦੇ ਵਿੱਚ ਆਪਾਂ ਗੋਭੀ ਐਡ ਕਰ ਦੇਣੀ ਆ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਗੋਭੀ ਜਿਹੜੀ ਉਹ ਐਡ ਕਰ ਦਾਂਗੇ। ਗੋਭੀ ਦੀ ਸਬਜ਼ੀ ਕਿਹਨੂੰ ਕਿਹਨੂੰ ਪਸੰਦ ਵਾ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹੁਣ 5-7 ਮਿੰਟ ਲੱਗਣਗੇ ਗੋਭੀ ਨੂੰ ਬਣਨ ਦੇ ਵਿੱਚ ਤੇ ਆਪਣੀ ਗੋਭੀ ਸਬਜ਼ੀ ਬਣ ਕੇ ਰੈਡੀ ਹੋ ਜਾਏਗੀ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਦਾਂਗੇ, ਜਿਹੜੇ ਮਸਾਲੇ ਆ ਉਹ ਆਪਣੇ ਜਿਹੜੇ ਗੋਭੀ ਦੇ ਫੁੱਲ ਉਹਨਾਂ ਨੂੰ ਲੱਗ ਸਕਣ। ਹੁਣ ਇਹਨੂੰ ਆਪਾਂ 5-7 ਮਿੰਟ ਵਾਸਤੇ ਇਸੇ ਤਰ੍ਹਾਂ ਹੀ ਹੁਣ ਪੱਕਣ ਦੇਵਾਂਗੇ। ਹੁਣ ਆਪਾਂ ਸਲੋ ਕਰਕੇ ਅੱਗ ਤੇ ਇਹਨੂੰ ਫਿਰ ਪਕਾਵਾਂਗੇ। ਬਹੁਤ ਵਧੀਆ ਖੁਸ਼ਬੂ ਆਉਣ ਡਈ ਆ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਰਹਿਣ ਦਾਂਗੇ ਤੇ ਜਦੋਂ ਆਪਣੀ ਗੋਭੀ ਦੀ ਸਬਜ਼ੀ ਬਣ ਕੇ ਰੈਡੀ ਹੋ ਜੂਗੀ, ਫਿਰ ਤੁਹਾਨੂੰ ਦਿਖਾਲਦੇ ਹਾਂ ਆਪਾਂ। ਉਦੋਂ ਤੱਕ ਆਪਾਂ ਇਹਨੂੰ ਹੁਣ ਦੇਵਾਂਗੇ ਢੱਕ, ਤਾਂ ਜੋ ਇਹ ਵਧੀਆ ਪੱਕ ਸਕੇ। ਕਲਰ ਵੇਖੋ ਕਿੱਡਾ ਸੋਹਣਾ ਆਇਆ ਸਬਜ਼ੀ ਦਾ। ਨਾਲ ਜਵਾਰ ਦੀ ਰੋਟੀ ਹੋਵੇ ਤੇ ਗੋਭੀ ਦੀ ਸਬਜ਼ੀ ਬਹੁਤ ਸਵਾਦ ਲੱਗਦੀ ਹੈ ਜਵਾਰ ਦੀ ਰੋਟੀ ਨਾਲ, ਮੱਕੀ ਦੀ। ਕੌਣ ਕੌਣ ਮੱਕੀ ਦੀ ਰੋਟੀ ਨਾਲ ਗੋਭੀ ਦੀ ਸਬਜ਼ੀ ਖਾਂਦਾ ਵਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਕਿਹਨੂੰ ਕਿਹਨੂੰ ਪਸੰਦ ਆ।
ਹਾਂਜੀ, ਲਓ ਜੀ, ਸਬਜ਼ੀ ਆਪਣੀ ਬਣ ਕੇ ਰੈਡੀ ਆ। ਸਬਜ਼ੀ ਬਿਲਕੁਲ ਪੱਕ ਚੁੱਕੀ ਆ, ਬਣ ਗਈ ਆ। ਬਹੁਤ ਟੇਸਟ ਸਬਜ਼ੀ ਬਣੀ ਆਪਣੀ। ਕਿੱਦਾਂ ਦੀ ਲੱਗੀ ਤੁਹਾਨੂੰ ਗੋਭੀ ਦੀ ਸਬਜ਼ੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।